ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਬਿਲਾਵਲ ਰਾਗ, ਚੌਥੇ ਨਾਨਕ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਹੁਕਮ ਬਖਸ਼ਿਸ਼ ਕਰਦੇ ਨੇ, ਆਓ ਸ਼ਰਵਣ ਕਰੀਏ। ਆਵੋ ਸੰਤ ਮਿਲੋ ਮੇਰੇ ਭਾਈ, ਮਿਲ ਹਰ ਹਰ ਕਥਾ ਕਰੋ। ਆਵੋ ਸੰਤ ਜਨੋ, ਮੇਰੇ ਮਿੱਤਰੋ, ਮੇਰੇ ਭਾਈਓ, ਮੇਰੇ ਪਿਆਰਿਓ, ਤੇ ਸਾਰੇ ਮਿਲ ਕੇ ਆਪਾਂ ਉਸ ਅਕਾਲ ਪੁਰਖ ਪਰਮਾਤਮਾ ਦੀ ਕਥਾ ਕਰੀਏ, ਵਿਚਾਰ ਕਰੀਏ, ਪਰਮੇਸ਼ਰ ਨਾਲ ਜੁੜੀਏ। ਕਿਉਂਕਿ ਹਰ ਹਰ ਨਾਮ ਬੋਹਿਥ ਹੈ ਕਲਯੁਗ, ਖੇਵਟ ਗੁਰ ਸ਼ਬਦ ਤਰੋ। ਪਰਮੇਸ਼ਰ ਦਾ ਨਾਮ ਇਹ ਚੱਲ ਰਹੇ ਯੁੱਗ ਦੇ ਵਿੱਚ ਪਿਆਰਿਓ, ਚਾਰ ਯੁੱਗ ਨੇ ਔਰ ਚੌਂ ਯੁੱਗਾਂ ਦੇ ਵਿੱਚ ਵੱਖਰੇ ਵੱਖਰੇ ਤਰੀਕੇ ਦੇ ਨਾਲ ਭਗਤੀ ਸਿਮਰਨ ਹੁੰਦਾ ਰਿਹਾ। ਜਿਵੇਂ ਕਿ ਕੱਲ੍ਹ ਆਪਾਂ ਵਿਚਾਰ ਕਰਦੇ ਸੀ ਕਿ ਬਲ ਰਾਜੇ ਨੇ ਇੱਕ ਸੌ ਇੱਕ ਜੱਗ ਕੀਤਾ ਤੇ ਸੌ ਜੱਗ ਉਹਦਾ ਸਫਲ ਹੋ ਗਿਆ ਸੀ। ਇੱਕ ਜੱਗ ਜਿਹੜਾ ਸੀ ਉਹ ਸਤਿਗੁਰੂ ਨੇ ਉਹਦਾ ਸਿਰੇ ਨਹੀਂ ਸੀ ਚੜ੍ਹਨ ਦਿੱਤਾ। ਔਰ ਦੁਆਪਰ ਤ੍ਰੇਤਾ ਇਸੇ ਤਰ੍ਹਾਂ ਹੀ ਯੁੱਗਾਂ ਦੇ ਵਿੱਚ ਦੱਸਿਆ ਜਾਂਦਾ ਸੀ ਕਿ ਜਿਹੜੀ ਇਹਨਾਂ ਯੁੱਗਾਂ 'ਚ ਭਗਤੀ ਕਰੋਗੇ ਉਹ ਅੱਗੇ ਜਾ ਕੇ ਤੁਹਾਡੇ ਕੰਮ ਆਵੇਗੀ। ਪਰ ਜਿਹੜਾ ਪਿਆਰੇ ਚੱਲ ਰਿਹਾ ਸਮਾਂ ਹੈ ਨਾ ਕਲਯੁੱਗ ਦਾ, ਇਸ ਦੇ ਵਿੱਚ ਇੱਕ ਹੱਥ ਲੈ ਤੇ ਇੱਕ ਹੱਥ ਦੇ ਦਾ ਸਿਸਟਮ ਚੱਲਦਾ ਹੈ। ਇੱਥੇ ਜਿਤਨਾ ਸਿਮਰਨ ਕਰੋਗੇ ਉਸ ਦਾ ਪਰਮੇਸ਼ਰ ਨਾਲ ਦੀ ਨਾਲ ਹੀ ਸਾਨੂੰ ਹੱਲ ਕਰੀ ਜਾਣਗੇ, ਦਿੱਤੀ ਜਾਣਗੇ। ਤੇ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਕਹਿੰਦੇ ਨੇ, ਹਰ ਹਰ ਨਾਮ ਬੋਹਿਥ ਹੈ ਕਲਯੁਗ। ਇਹ ਚੱਲ ਰਹੇ ਕਲਯੁਗ ਦੇ ਸਮੇਂ ਦੇ ਵਿੱਚ ਹਰੀ ਪਰਮਾਤਮਾ ਦਾ ਜਿਹੜਾ ਨਾਮ ਹੈ ਪਿਆਰਿਓ, ਇੱਕ ਜਹਾਜ਼ ਦਾ ਰੂਪ ਕਰਦਾ ਹੈ। ਇਹ ਜਹਾਜ਼ ਰੂਪੀ ਹੈ ਤੇ ਜਿਹੜਾ ਚੱਪੂ ਹੈ ਨਾਮ ਦਾ, ਖੇਵਟ ਗੁਰ ਸ਼ਬਦ ਤਰੋ, ਸਤਿਗੁਰੂ ਦੇ ਨਾਮ ਦਾ ਚੱਪੂ ਲਾ ਕੇ ਇਸ ਕਲਯੁਗ ਦੇ ਚੱਲ ਰਹੇ ਸਮੇਂ ਦੇ ਵਿੱਚ ਹਰੀ ਪਰਮਾਤਮਾ ਦੇ ਨਾਮ ਦਾ ਜਹਾਜ਼ ਜਿਹੜਾ ਹੈ ਉਹ ਸਾਨੂੰ ਬੰਨੇ ਲਾ ਦੇਵੇਗਾ।
ਇਸ ਯੁੱਗ ਦੇ ਵਿੱਚ ਇਹ ਨਹੀਂ ਵੇਖਣਾ ਪਵੇਗਾ ਕਿ ਅਗਲੇ ਯੁੱਗ ਦੇ ਵਿੱਚ ਜਾ ਕੇ ਸਾਨੂੰ ਪ੍ਰਾਪਤੀ ਹੋਵੇਗੀ, ਨਹੀਂ, ਇਸੇ ਯੁੱਗ ਦੇ ਵਿੱਚ ਹੀ ਜੈਸੇ ਕਰਮ ਕਰੋਗੇ ਤੈਸਾ ਫਲ ਦੇਗਾ ਭਗਵਾਨ। ਜਿਸ ਤਰ੍ਹਾਂ ਦੇ ਅਸੀਂ ਆਚਾਰ ਵਿਹਾਰ ਸਿਮਰਨ ਕਰਾਂਗੇ, ਉਸੇ ਤਰੀਕੇ ਦਾ ਪਰਮਾਤਮਾ ਸਾਨੂੰ ਫਲ ਦੇਵੇਗਾ ਪਿਆਰਿਓ। ਔਰ ਅੱਗੇ ਸਤਿਗੁਰੂ ਕਹਿੰਦੇ, ਮੇਰੇ ਮਨ ਹਰ ਗੁਣ ਹਰ ਉਚਰੋ। ਐ ਮੇਰੇ ਮਨ, ਆਪਣੇ ਹਿਰਦੇ ਵਿੱਚ ਝਾਕ, ਆਪਣੇ ਅੰਦਰ ਝਾਕ, ਆਪਣੇ ਆਪ ਨੂੰ ਖੋਜ ਤੇ ਉਸ ਹਰੀ ਪਰਮਾਤਮਾ ਦੇ ਗੁਣਾਂ ਨੂੰ ਉਚਰ, ਹਰੀ ਪਰਮਾਤਮਾ ਦੇ ਗੁਣਾਂ ਨੂੰ ਗਾ। ਮਸਤਕ ਲਿਖਤ ਲਿਖੇ ਗੁਣ ਗਾਏ, ਮਿਲ ਸੰਗਤ ਪਾਰ ਪਰਹੁ। ਤੇ ਜੇ ਤੇਰੇ ਮੱਥੇ ਦੇ ਵਿੱਚ ਪਰਮੇਸ਼ਰ ਨੇ ਗੁਣਾਂ ਦਾ ਖਜ਼ਾਨਾ ਲਿਖ ਦਿੱਤਾ ਹੈ, ਜੇ ਤੇਰੇ ਮੱਥੇ ਦੇ ਵਿੱਚ ਸਤਿਗੁਰੂ ਨੇ ਨਾਮਦਾਨ ਬਖਸ਼ਿਸ਼ ਕਰ ਦਿੱਤਾ ਹੈ, ਜੇ ਤੇਰੇ ਮੱਥੇ ਦੇ ਵਿੱਚ ਸਤਿਗੁਰੂ ਨੇ ਲਿਖਤ ਲਿਖ ਦਿੱਤੀ ਹੈ ਸਿਮਰਨ ਦੀ, ਤੇ ਪਿਆਰਿਆ ਫਿਰ ਸੰਗਤ ਦੇ ਵਿੱਚ ਆ ਕੇ ਬੈਠ, ਤੇ ਸੰਗਤ ਦੇ ਵਿੱਚ ਬੈਠ ਕੇ ਜਦੋਂ ਤੂੰ ਸਿਮਰਨ ਕਰੇਗਾ ਤੇ ਸਤਿਗੁਰੂ ਕਹਿੰਦੇ ਸੰਗਤ ਪਾਰ ਪਰਹੁ। ਇਹ ਵੀ ਬੋਹਿਥ ਹੈ, ਇਹ ਵੀ ਜਹਾਜ਼ ਹੈ, ਇਹ ਵੀ ਸਤਿਗੁਰੂ ਦੀ ਕਿਰਪਾ ਹੈ ਕਿ ਸੰਗਤ ਦੇ ਵਿੱਚ ਕੀਤਾ ਹੋਇਆ ਸਿਮਰਨ ਤੁਹਾਡਾ ਤੁਹਾਨੂੰ ਅੱਗੇ ਲੈ ਕੇ ਜਾਵੇਗਾ। ਰਹਾਉ। ਕਾਇਆ ਨਗਰ ਮੈਂ ਰਾਮ ਰਸ ਊਤਮ, ਕਿਉ ਪਾਈਏ ਉਪਦੇਸ਼ ਜਨ ਕਰੋ। ਇਹ ਜਿਹੜੀ ਕਾਇਆ ਨਗਰ ਹੈ ਪਿਆਰਿਓ, ਇਹ ਜਿਹੜਾ ਸਾਡਾ ਸਰੀਰ ਹੈ, ਇਹ ਪਿਆਰਿਓ ਇੱਕ ਬ੍ਰਹਿਮੰਡ ਦੀ ਨਿਆਈ ਜੇ। ਜੋ ਸਾਨੂੰ ਬਾਹਰ ਨਜ਼ਰ ਆਉਂਦਾ ਹੈ ਉਹ ਸਾਡੇ ਸਰੀਰ ਦੇ ਵਿੱਚ ਵੀ ਜੇ ਸਾਰਾ ਕੁਛ ਹੀ। ਜੋ ਬ੍ਰਹਿਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਜੋ ਸਾਨੂੰ ਬ੍ਰਹਿਮੰਡ ਬਾਹਰ ਨਜ਼ਰ ਆਉਂਦਾ ਪਿਆਰਿਓ, ਉਹ ਸਾਰਾ ਸਾਡੇ ਸਰੀਰ ਦੇ ਵਿੱਚ ਚੱਲਦਾ ਜੀ। ਔਰ ਕਾਇਆ ਨਗਰ, ਸਤਿਗੁਰੂ ਕਹਿ ਰਹੇ ਨੇ ਕਿ ਇਹ ਜਿਹੜਾ ਸਰੀਰ ਇੱਕ ਨਗਰ ਹੈ, ਤੇ ਇਸ ਮੈਂ ਕਾਇਆ ਨਗਰ ਮੈਂ ਰਾਮ ਰਸ ਊਤਮ, ਪਰਮਾਤਮਾ ਦੇ ਸਿਮਰਨ ਦਾ ਰਸ ਜਿਹੜਾ ਹੈ ਇਹਦੇ ਵਿੱਚ ਸਭ ਤੋਂ ਉੱਤਮ ਗਿਣਿਆ ਗਿਆ ਹੈ। ਤੇ ਸਤਿਗੁਰੂ ਕਹਿੰਦੇ ਕਿਉਂ ਪਾਈਏ ਉਪਦੇਸ਼ ਜਨ ਕਰੋ। ਗੁਰੂ ਦੇ ਉਪਦੇਸ਼ ਨੂੰ ਹਿਰਦੇ ਵਿੱਚ ਕਿਸ ਤਰ੍ਹਾਂ ਵਸਾਉਣਾ ਕਰਨਾ ਹੈ, ਗੁਰੂ ਦੇ ਨਾਮ ਸਿਮਰਨ ਨੂੰ ਕਿਵੇਂ ਨਾਲ ਜੁੜਨਾ ਕਰਨਾ ਹੈ। ਸਤਿਗੁਰ ਸੇਵ ਸਫਲ ਹਰ ਦਰਸ਼ਨ, ਮਿਲ ਅੰਮ੍ਰਿਤ ਹਰ ਰਸ ਪੀਓ। ਤੇ ਸਤਿਗੁਰੂ ਦਾ ਦਰਸ਼ਨ ਕੀ ਹੈ ਪਿਆਰਿਓ?
ਸਤਿਗੁਰੂ ਦਾ ਦਰਸ਼ਨ, ਹਰੀ ਪਰਮਾਤਮਾ ਦਾ ਦਰਸ਼ਨ ਸੰਗਤ ਦੇ ਵਿੱਚ ਰਲ ਕੇ ਕੀਤਾ ਹੋਇਆ ਸਿਮਰਨ ਜਿਹੜਾ ਹੈ ਉਹ ਸਫਲ ਹੋ ਜਾਵੇ ਤੇ ਪਿਆਰਿਓ ਹਰੀ ਪਰਮਾਤਮਾ ਦੇ ਦਰਸ਼ਨ ਸਾਨੂੰ ਹੁੰਦੇ ਨੇ। ਔਰ ਅੰਮ੍ਰਿਤ ਰੂਪੀ ਨਾਮ ਰਸ ਨੂੰ ਪੀਵਿਆਂ ਤੇ ਫਿਰ ਜਿਹੜਾ ਹੈ ਉਹ ਸਤਿਗੁਰੂ ਦੇ ਦਰਸ਼ਨ, ਸਤਿਗੁਰੂ ਦੇ ਨਾਲ ਇੱਕਮਿਕ ਹੋਣਾ, ਸਤਿਗੁਰੂ ਦੀ ਸਾਡੇ 'ਤੇ ਕਿਰਪਾ ਹੋਣੀ, ਇਹ ਫਿਰ ਜਾ ਕੇ ਹੁੰਦੀ ਹੈ। ਹਰ ਹਰ ਨਾਮ ਅੰਮ੍ਰਿਤ ਹਰ ਮੀਠਾ, ਹਰ ਸੰਤੋ ਚਾਖ ਦੇਖੋ। ਹਰੀ ਪਰਮਾਤਮਾ ਦਾ ਜਿਹੜਾ ਨਾਮ ਹੈ ਪਿਆਰਿਓ, ਅੰਮ੍ਰਿਤਮਈ ਨਾਮ ਬੜਾ ਮਿੱਠਾ ਹੈ। ਔਰ ਸੰਤ ਜਨੋ, ਭਾਈ ਜਨੋ, ਇਹਨੂੰ ਚੱਖੋ, ਇਸ ਸਿਮਰਨ ਦੇ ਨਾਲ ਜੁੜੋ। ਪਰਮੇਸ਼ਰ ਦੇ ਨਾਮ ਸਿਮਰਨ ਨਾਲ ਜੁੜੋਗੇ ਤੇ ਪਰਮੇਸ਼ਰ ਤੁਹਾਡੇ ਨਾਲ ਜੁੜ ਜਾਵੇਗਾ। ਗੁਰਮਤਿ ਹਰ ਰਸ ਮੀਠਾ ਲਾਗਾ, ਤਿਨ ਬਿਸਰੇ ਸਭ ਵੇਖ ਰਸੋ। ਤੇ ਗੁਰੂ ਦੀ ਮੱਤ ਤੇ ਚੱਲ ਕੇ ਜਦੋਂ ਹਰੀ ਪਰਮਾਤਮਾ ਦਾ ਸਿਮਰਨ ਕੀਤਾ ਪਿਆਰਿਓ, ਤੇ ਇਹ ਬੜਾ ਮਿੱਠਾ ਲੱਗੇਗਾ। ਤੇ ਜਿਹੜੇ ਬਾਕੀ ਰਸ ਨੇ ਨਾ ਜ਼ਹਿਰ ਵਾਲੇ, ਉਹ ਸਾਰੇ ਵਿਸਰ ਜਾਣਗੇ, ਖਤਮ ਹੋ ਜਾਣਗੇ, ਉਹਨਾਂ ਤੋਂ ਛੁਟਕਾਰਾ ਮਿਲ ਜਾਵੇਗਾ, ਅੰਮ੍ਰਿਤ ਰੂਪੀ ਨਾਮ ਰਸ ਦੀ ਪ੍ਰਾਪਤੀ ਹੋ ਜਾਵੇਗੀ। ਰਾਮ ਨਾਮ ਰਸ ਰਾਮ ਰਸਾਇਣ, ਹਰ ਸੇਵੋ ਸੰਤ ਜਨੋ। ਹਰੀ ਪਰਮਾਤਮਾ ਦਾ ਜਿਹੜਾ ਨਾਮ ਦਾ ਪਿਆਰਿਓ ਰਸ ਹੈ, ਉਹ ਰਸਾਇਣ ਵਟੀ ਵਰਗਾ ਹੈ। ਜਿਵੇਂ ਆਪਾਂ ਕੋਈ ਵੀ ਦਵਾਈ ਲਈਏ ਤੇ ਉਹ ਸਾਡੇ ਸਰੀਰ ਦੇ ਵਿੱਚੋਂ ਰੋਗਾਂ ਦਾ ਘਾਟ ਕਰਦੀ ਹੈ, ਇਸੇ ਤਰ੍ਹਾਂ ਹੀ ਇਹ ਇੱਕ ਬਹੁਮੁੱਲਾ ਨਾਮ ਰਸ ਹੈ, ਜਿਸ ਨੂੰ ਚੱਖਿਆਂ, ਜਿਸ ਨੂੰ ਪੀਤਿਆਂ, ਜਿਸ ਨੂੰ ਗਾਇਆਂ, ਜਿਸ ਨਾਲ ਜੁੜਿਆਂ ਸਤਿਗੁਰੂ ਦੀ ਪਿਆਰਿਓ ਕਿਰਪਾ ਹੋ ਜਾਂਦੀ ਹੈ। ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਕਹਿੰਦੇ ਨੇ, ਇਸ ਅੰਮ੍ਰਿਤਮਈ ਖਜ਼ਾਨੇ ਦੇ ਨਾਲ, ਰਸਾਇਣ ਦੇ ਨਾਲ ਜੁੜੋ ਤਾਂ ਕਿ ਤੁਹਾਡੇ 'ਤੇ ਸਤਿਗੁਰੂ ਦੀ ਕਿਰਪਾ ਹੋ ਜਾਵੇ। ਚਾਰ ਪਦਾਰਥ ਚਾਰੇ ਪਾਏ ਗੁਰਮਤਿ ਨਾਨਕ ਹਰ ਭਜੋ। ਤੇ ਪਿਆਰਿਓ, ਜਦੋਂ ਹਰੀ ਪਰਮਾਤਮਾ ਦੇ ਨਾਮ ਸਿਮਰਨ ਨੂੰ ਅਸੀਂ ਭਜਾਂਗੇ ਤੇ ਚਾਰੇ ਰਸ ਜਿਹੜੇ ਨੇ, ਚਾਰੇ ਪਦਾਰਥ ਜਿਹੜੇ ਨੇ, ਜਿਹੜੇ ਸਾਡੇ ਜ਼ਰੂਰੀ ਨੇ ਸਾਡੇ ਅਧਿਆਤਮਿਕ ਜੀਵਨ ਵਾਸਤੇ, ਉਹ ਚਾਰੇ ਹੀ ਸਾਨੂੰ ਪ੍ਰਾਪਤ ਹੋ ਜਾਣਗੇ ਤੇ ਸਤਿਗੁਰੂ ਦੀ ਸਾਡੇ 'ਤੇ ਕਿਰਪਾ ਹੋ ਜਾਏਗੀ। ਅਸੀਂ ਸਤਿਗੁਰੂ ਦੇ ਨਾਲ ਜੁੜ ਜਾਵਾਂਗੇ ਤੇ ਸਤਿਗੁਰੂ ਦਾ ਨਾਮ ਹਰ ਵੇਲੇ ਭਜਾਂਗੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ 'ਤੇ ਕਿਰਪਾ ਕਰਨਗੇ। ਸੋ ਇਹ ਸੀ ਪਿਆਰਿਓ ਬਿਲਾਵਲ ਰਾਗ ਵਿੱਚ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਵੱਲੋਂ ਉਚਾਰਨ ਕੀਤਾ ਹੋਇਆ ਸ਼ਬਦ ਜੋ ਆਪ ਜੀ ਨਾਲ ਸਾਂਝਾ ਕੀਤਾ ਹੈ ਹੁਕਮਨਾਮੇ ਤਹਿਤ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।